ਜੰਗਨਾਬਾਲੇ ਜੰਗਨਾਬਾ ਸਰਦਾਰ ਈਮਾਨ ਸਿੰਘ ਜੀ ਜੰਗਨਾਬਾ ਸਰਦਾਰ ਈਮਾਨ ਸਿੰਘ ਜੀ ਜੰਗਨਾਬਾ ਬੋਲੇ ਸੋਨਿਹਾਰ ਹੁਣ ਪ੍ਰੋਫੈਸਰ ਮਨਪਾਲ ਸਿੰਘ ਜੀ ਬੋ ਰਹੇ ਆ ਫਤਗਾ ਸਾਹਿਬ ਕੋ ਬਹੁਤ ਵੱਡਾ ਜਥਾ ਲੈ ਕੇ ਪਹੁੰਚਿਆ ਸ਼ੇਰੂ ਦਾ ਕਰਤਾਰ ਤੇ ਪ੍ਰੋਫੈਸਰ ਚਾਹ ਦੇ ਬੋਲਰ ਤੋਂ ਬਾਅਦ ਸਰਦਾਰ ਛੇਮਰ ਸਿੰਘ ਜੀ ਮਾਨ ਸਾਹਿਬ ਉਹ ਤੁਹਾਡੇ ਨਾਲ ਸੰਬੋਧਨ ਕਰਨਗੇ ਸੋ دم دباد ਉੱਤਰਾ ਧਰਤੀ ਦੇ ਅੱਜ ਖਾਲਸਾ ਸਾਜਨਾ ਵਿਵਸਥੇ ਦੇ ਸੰਬੰਧ ਵਿੱਚ 71 ਹੋਏ ਸੰਗੂ ਖਾਲਸਾ ਸੰਗਤ ਜੀ ਵਾਹਿਗੁਰੂ ਜੀ ਤੱਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋਕਰ ਕੇ ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ ਮੈਂ ਦੋ ਤਿੰਨ ਨੁਕਤਿਆਂ ਦੇ ਉੱਤੇ ਆਪ ਜੀ ਨਾਲ ਸਾਂਝ ਪਾ ਕੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਅੱਜ ਦਾ ਗੀੜਾ ਸੰਦੇਸ਼ ਉਹ ਸਟੇਜ ਤੋਂ ਦੇ ਨੰਬਰ 1 ਕਿ ਅੱਜ ਜਿਹੜਾ ਦਿਨ ਹੈ ਉਸ ਦਿਨ ਦੀ ਜਿਹੜੀ ਮਹੱਤਤਾ ਹੈ ਉਹਨੂੰ ਆ ਸਾਨੂੰ ਕਦੇ ਵੀ ਮਨ ਤੋਂ ਵਿਸਾਰਨਾ ਨਹੀਂ ਚਾਹੀਦਾ ਇਹ ਯਾਦ ਕਰਨ ਵਾਲਾ ਦਿਨ ਵੀ ਹੈ ਤੇ ਸਾਡੇ ਸਵਾਪਣ ਚੋਣ ਦਾ ਦਿਨ ਵੀ ਹੈ ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੱਜ ਦੇ ਦਿਨ ਜਾਤਾਂ ਪਾਤਾਂ ਨੂੰ ਪੱਕੇ ਤੌਰ ਤੇ ਆਟਾ ਮਾਰਤਾ ਕਿ ਅੱਜ ਤੋਂ ਬਾਅਦ ਕੋਈ ਜਾਤ ਨਹੀਂ ਹੋਏਗੀ ਕਿਸੇ ਦੀ ਕੋਈ ਪਾਤ ਨਹੀਂ ਹੋਏਗੀ ਉਸ ਵਕਤ ਵੀ ਪਹਾੜੀ ਰਾਜਿਆਂ ਨੇ ਬਰੋਧ ਕੀਤਾ ਕਿ ਸਾਨੂੰ ਉਹਨਾਂ ਦੀ ਬਾਸ਼ਾ ਚ ਨੀਵੀਆਂ ਜਾਤਾਂ ਨਾਲ ਨਾ ਬਿਠਾਓ ਗੁਰੂ ਸਾਹਿਬ ਅਸੀਂ ਵੀ ਅਮਲ ਛਕ ਲਾਂਗੇ ਪਰ ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਹੁਣ ਸਮਾਜ ਪਰਚੋਲ ਦੀ ਗੱਲ ਕੀ ਆ ਕਿ ਕੋਈ ਵੀ ਸਿੱਖ ਜਿਹੜਾ ਗੁਰਦੁਆਰਾ ਸਾਹਿਬ ਜਾਂਦਾ ਹੈ ਜਿਹੜਾ ਅੰਮ੍ਰਿਤ ਦੀ ਗੱਲ ਚਲਦਾ ਹੈ ਜੇਕਰ ਉਹ ਆਪਣੇ ਆਪ ਜਾਂ ਸਮਾਜ ਦੇ ਵਿੱਚ ਜਾਤ ਦੀ ਗੱਲ ਕਰਦਾ ਹੈ ਤਾਂ ਮਤਲਬ ਕਿ ਉਹ ਸਿੱਖ ਨਹੀਂ ਹੈ ਇਹ ਸਮਾਜ ਪਰਚੋਲ ਹੈ ਇੱਥੋਂ ਪਤਾ ਨਹੀਂ ਲੱਗੂਗਾ ਉਹ ਜੋ ਅਸੀਂ ਉਹ ਮਹੱਤਾਰ ਰੱਖ ਲਈ ਗਾੜੀਆਂ ਰੱਖ ਕੇ ਗਾਤਰੇ ਪਾ ਕੇ ਜੇ ਅਸੀਂ ਵੀ ਇਹ ਗੁਰੂ ਤੇ ਸਿੱਖ ਅਸੀਂ ਗੁਰੂ ਦੇ ਸਿੱਖ ਨਹੀਂ ਬਣ ਸਕਦੇ ਅਸੀਂ ਆਪਣੇ ਕਰਮ ਨਾਲ ਆਪਣੇ ਕਿਰਦਾਰ ਦੇ ਨਾਲ ਗੁਰੂ ਦੇ ਸਿੱਖ ਬਣ ਸਕਦੇ ਆ ਇਹ ਗੱਲ ਤਾਂ ਮੇਰੀ ਏ ਆ ਦੂਜੀ ਗੱਲ ਇਹ ਕਿ ਅੱਜ ਸਿੱਖਾਂ ਦੇ ਵਿੱਚ ਜੋ ਚੱਲ ਰਿਹਾ ਹੈ ਉਹਦੇ ਤੇ ਇੱਕ ਇੱਕ ਗੱਲ ਮੈਂ ਕਰਕੇ ਖਤਮ ਕਰਨਾ ਹੈ ਅੱਜ تو اگیا سنستھانا چاہے اک سزا ہوں چاہے دہشت جتھے ودیا ہو چاہے ساتھ لانا ہوے چاہے اکالی دل ہوں وہ سارے کردار تو پاچ رہے او ہن کے ہتھوں میں بے پرواہی حکومت دے ਜੁਮਾਰੇ ਖਰਾਬ ਨਹੀਂ ਬੋਲ ਰਹੇ ਉਹ ਤੁਹਾਨੂੰ ਮਜਬੂਰ ਕਰ ਰਹੇ ਨੇ ਕਿ ਤੁਸੀਂ ਗੁਲਾਮੀ ਸਰਕਾਰ ਕਰ ਲੋ ਜਾਇਓ ਤੁਮਣ ਹੋਵੇ ਜੇ ਬੋਲ ਕੇ ਗਏ ਨੇ ਜਾਹੇ ਬਾਦਲ ਦੀ ਗੱਲ ਕਰੋ ਜਾਹੇ ਦੂਜੇ ਦੀ ਕਰੋ ਨਹੀਂ ਦਿੱਲੀ ਦੇ ਨਾਲ ਸੰਬੰਧਤ ਸਾਰਿਆਂ ਦੇ ਵਿੱਚ ਕਿ ਲੜਨ ਖੀਚੋ ਕਿ ਕਿਹੜੇ ਦਿੱਲੀ ਦੇ ਵਿਪਰਵਾਦੀ ਗੁਲਾਮੀ ਸਰਕਾਰ ਕਰ ਰਹੀ ਨੇ ਆਤਮਾ ਤੇ ਆਹਾ ਦਾਦੂਵਾਲ ਇਹ ਜਿਹੜੀ ਗੁਲਾਮੀ ਤੁਹਾਡੇ ਤੇ ਥੋਪ ਰਹੇ ਨੇ ਅੰਧੰਗ ਜੱਫੇ ਬੰਦੀਆਂ ਸਾਡੇ ਜਿਹੜੇ ਬਾਹਰਲੇ ਮੋਕਾਂ ਚ ਮੁੰਡਿਆਂ ਨੂੰ ਕਤਲ ਕੀਤਾ ਗਿਆ ਨੌਜਵਾਨਾਂ ਨੂੰ ਉਹਨਾਂ ਦੇ ਹੱਕ ਚ ਨਾ ਬੋਲ ਕੇ ਗੁਲਾਮੀ ਨੂੰ ਸਰਕਾਰ ਕਰ ਰਹੇ ਨੇ ਇਸੇ ਤਰ੍ਹਾਂ ਆਸਾਦ ਰਾਣਾ ਚਗਾਓ ਤੇ ਨੀਤੋ ਸ਼ੁਰੂ ਹੁੰਦਾ ਹੈ ਹੱਥ ਜਾਂਦਾ ਕਦੇ ਇਹਨਾਂ ਨੇ ਮੁੰਡਿਆਂ ਦੇ ਸਿੱਖਾਂ ਦੇ ਕਤਲ ਦੇ ਉੱਤੇ ਆਪਣੀ ਜ਼ਮਾਨੀ ਖੋਲੀ ਇਹਦਾ ਮਤਲਬ ਕੀ ਹੈ ਸਾਡੀਆਂ ਬੀਬੀਆਂ ਭੈਣਾਂ ਸਾਡੇ ਭਰਾ ਉਹਨਾਂ ਦੇ ਪੇਰਿਆਂ ਤੇ ਜਾਂਦੇ ਨੇ ਵੱਡੀ ਗਿਲਤੀ ਸਿੱਖਾਂ ਨੂੰ ਗੁਲਾਮੀ ਵਰ ਮੋੜ ਰਹੇ ਨੇ ਸੋ ਮੇਰੀਆਂ ਇਹੀ ਬੇਤੀਆਂ ਮੈਂ ਬੇਤੀਆਂ ਕਰਾਂਗਾ ਵੀਡੀਓ ਬਣਾ ਕੇ ਅੱਜ ਦੇ ਦਿਨ ਦੀ ਪਰ ਅੱਜ ਮੈਂ ਮਾਨ ਸਾਹਿਬ ਨੂੰ ਸੁਣਨਾ ਚਾਹਣਾ ਇਸ ਲਈ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਆਪਣੀ ਅਕੀਦਤ ਜੋ ਲੜਾਈ 1970 ਤੋਂ ਸ਼ੁਰੂ ਹੋਈ ਹੈ ਤੇ ਜਿਹੜੀ ਸਿੱਖਿਆ ਸਾਨੂੰ ਸਰ ਜਰਨੈਲ ਸਿੰਘ ਦੀ ਸ਼ਹਾਦਤ ਤੋਂ ਮਿਲੀ ਹੈ ਉਹਦੇ ਤੇ ਪਹਿਰਾ ਦੇ ਕੇ ਇਸ ਲੜਾਈ ਦਾ ਅੰਤ ਭਾਵੇਂ ਸ਼ੁਰੂਆਤ ਹਿੰਦੂ ਹਕੂਮਤ ਦੇ ਸ਼ਰਕੀਤੀਆ ਪਰਦਾ ਅੰਤ ਖਾਲਸਾ ਪੰਥ ਆਪਣੀ ਕਾਸੀਰ ਮੁਤਾਬਕ ਖਾਲਸਾ ਸਤਾਂ ਦੀ ਪ੍ਰਾਪਤੀ ਤੇ ਹੀ ਕਰੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ